ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪ੍ਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਔਰ ਹਮੇਸ਼ਾ ਖੁਸ਼ ਰਹੋ। ਬਾਈ ਮਾਰਚ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਆ ਜੀ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਆਓ ਸ਼ੁਰੂ ਕਰਦੇ ਹਾਂ ਜੀ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ। ਪਿੰਡ ਰਾਏਕੋਟ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋ ਅਤੇ ਕਬੱਡੀ ਓਪਨ ਨਰੋਲ। ਓਪਨ ਨਰੋਲ, ਪਿੰਡ ਆਨੰਦਪੁਰ ਸਾਹਨੇਵਾਲ ਗਿਆਰਾਂ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਪਿੰਡ ਦੌਧਰ ਸਾਢੇ ਸੱਤ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਰੌਸ਼ਨ ਗੁੱਜਰ, ਪੰਜ ਰੇਡਾਂ ਪੰਜ ਨੰਬਰ। ਬੈਸਟ ਜਾਫੀ ਰਿਹਾ ਜੀ ਗੋਪੀ ਕੜਿਆਣਾ, ਦੋ ਟੱਚ ਦੋ ਜੱਫੇ, ਗੋਪੀ ਦੋ ਟੂਰਨਾਮੈਂਟਾਂ ਦਾ ਬੈਸਟ ਜਾਫੀ ਬਣ ਗਿਆ ਜੀ। ਬੈਸਟਾਂ ਨੂੰ ਐਲਈਡੀ ਸੀ। ਕਬੱਡੀ ਓਪਨ ਤਿੰਨ ਬਾਰੋਂ ਪਿੰਡ ਬਰਨਾਲਾ ਸਾਢੇ ਚੌਦਾਂ ਨੰਬਰ ਫਸਟ, ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਭੂਲਣ ਦਸ ਨੰਬਰ ਸੈਕਿੰਡ, ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਸਿਕੰਦਰ ਮਾੜੀ ਮੁਸਤਫਾ ਅਤੇ ਕੁਲਵੀਰ ਬੋੜਾਵਾਲ, ਸੱਤ ਸੱਤ ਰੇਡਾਂ ਪੰਜ ਪੰਜ ਨੰਬਰ, ਦੋਵੇਂ ਜੁਆਇੰਟ ਰੇਡਰ ਰਹੇ ਆ ਜੀ। ਬੈਸਟ ਜਾਫੀ ਰਿਹਾ ਜੀ ਲੱਖਾ ਮਾੜੀ, ਸੱਤ ਟੱਚ ਚਾਰ ਜੱਫੇ। ਬੈਸਟਾਂ ਨੂੰ ਮੋਟਰਸਾਈਕਲ ਸੀਗੇ ਸਨਮਾਨਿਤ ਵਿੱਚ ਤੇ ਸਨਮਾਨ ਹੋਇਆ ਜੀ ਹਰਮਨ ਰਾਏਕੋਟ ਨੂੰ ਆਲਟੋ ਨਾਲ ਸਨਮਾਨਿਤ ਕੀਤਾ ਗਿਆ ਜੀ। ਇੱਥੇ ਬੁਲਾਰੇ ਸੀਗੇ ਬਿੱਲਾ ਲਲਤੋ, ਮਣੀ ਕੁਰੜ, ਨਿੰਮਾ ਸੇਖਾਂ ਜੀ। ਪਿੰਡ ਮਾਛੀ ਬੁੱਗਰਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਨਰੋਲ। ਪਿੰਡ ਫਰਵਾਹੀ ਬਾਰਾਂ ਨੰਬਰ ਫਸਟ, ਪੈਂਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਘੱਲ ਕਲਾਂ ਸਾਢੇ ਦਸ ਨੰਬਰ ਸੈਕਿੰਡ, ਪੱਚੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਬੰਟੀ ਫਰਵਾਹੀ, ਪੰਜ ਰੇਡਾਂ ਪੰਜ ਨੰਬਰ। ਬੈਸਟ ਜਾਫੀ ਰਿਹਾ ਅਮਨਾ ਫਰਵਾਹੀ ਜੀ, ਪੰਜ ਟੱਚ ਤਿੰਨ ਜੱਫੇ। ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਨਗਦ ਸੀਗੇ ਜੀ। ਪਿੰਡ ਸਮਰਾੜੀ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਕਬੱਡੀ ਆਲ ਓਪਨ ਟੀਮ ਹਰਜੀਤ ਫਰੈਂਡਜ਼ ਕਬੱਡੀ ਕਲੱਬ ਬਾਜਾਖਾਨਾ ਮਾਲਵਾ ਇਕੱਤੀ ਨੰਬਰ ਫਸਟ, ਡੇਢ ਲੱਖ ਰੁਪਏ ਨਗਦ plus cup. Team Bay of Plenty kabaddi club New Zealand ਸਾਢੇ ਉਨੱਤੀ ਨੰਬਰ ਸੈਕਿੰਡ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਚਰਨੀ ਰਾਏ ਧਰਾਣਾ, ਸਤਾਰਾਂ ਰੇਡਾਂ ਪੰਦਰਾਂ ਨੰਬਰ ਬਾਜੇਖਾਨੇ ਵੱਲੋਂ। ਬੈਸਟ ਜਾਫੀ ਰਿਹਾ ਜੀ ਕਾਲਾ ਦੋਦਾ, ਸੱਤ ਟੱਚ ਤਿੰਨ ਜੱਫੇ ਬਾਜੇਖਾਨੇ ਵੱਲੋਂ। ਬੈਸਟਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਨਗਦ ਪਲੱਸ ਕੱਪ ਸੀਗਾ ਜੀ। ਵਿਰੋਧੀ ਰੇਡਰ ਰਿਹਾ ਜੀ ਯੋਧਾ ਤਲਵੰਡੀ ਚੌਧਰੀਆਂ, ਪੰਦਰਾਂ ਰੇਡ ਚੌਦਾਂ ਨੰਬਰ ਤੇ ਇੱਥੇ ਬੁਲਾਰੇ ਸੀ ਦਲਸਾਦ ਈਸੀ, ਸਤਨਾਮ ਜੈਂਗੋ, ਕਰਮਦੀਨ। ਪਿੰਡ ਮੋਰਾਂਵਾਲੀ, ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋਂ ਪਿੰਡ ਡਰੋਲੀ ਭਾਈ ਸੋਲਾਂ ਨੰਬਰ ਫਸਟ, ਇਕਿਆਸੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਤਖਤੂਪੁਰਾ ਸਾਢੇ ਤੇਰਾਂ ਨੰਬਰ ਸੈਕਿੰਡ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅਰਸ਼ ਲੋਹਗੜ੍ਹ, ਨੌ ਰੇਡਾਂ ਸੱਤ ਨੰਬਰ। ਬੈਸਟ ਜਾਫੀ ਰਿਹਾ ਹਰਮਨ ਘੋਲੀਆ ਤਖਤੂਪੁਰਾ।
ਹੈਰੀ ਦਾਰਾਪੁਰ ਡਰੋਲੀ ਭਾਈ, ਸੱਤ ਸੱਤ ਟੱਚ, ਚਾਰ ਚਾਰ ਜੱਫੇ, ਦੋਵੇਂ ਜੁਆਇੰਟ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ ਜੀ। ਇੱਥੇ ਬੁਲਾਰੇ ਸੀ ਗੁਰਚਰਨ ਸਨੇਰ, ਰਾਜ ਮੇਹਰ ਸਿੰਘ ਵਾਲਾ ਤੇ ਬਸੰਤ ਬਾਜਾਖਾਨਾ। ਪਿੰਡ ਪਾਨਵਾ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਟੂਰਨਾਮੈਂਟ ਦੇ final result kabaddi all open, team kabaddi club Malwa ਅਠੱਤੀ ਨੰਬਰ ਫਸਟ, ਦੋ ਲੱਖ ਰੁਪਏ ਨਗਦ plus cup. Team kabaddi club Majha ਸਾਢੇ ਉਨੱਤੀ ਨੰਬਰ ਸੈਕਿੰਡ, ਡੇਢ ਲੱਖ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸ਼ੀਰਾ ਚੱਕ ਵਾਲੀ ਸ਼ੇਰ, ਚੌਦਾਂ ਰੇਡਾਂ ਗਿਆਰਾਂ ਨੰਬਰ ਮਾਲਵੇ ਵੱਲੋਂ। ਬੈਸਟ ਜਾਫੀ ਰਿਹਾ ਕੁਲਵੀਰ ਜਟਾਣਾ, ਤੇਰਾਂ ਟੱਚ ਸੱਤ ਜੱਫੇ, ਮਾਲਵਾ ਵੈਸਟ। ਬੈਸਟਾਂ ਨੂੰ ਮੋਟਰਸਾਈਕਲ ਸੀਗੇ। ਸਨਮਾਨ ਹੋਇਆ ਜੀ ਜੱਗਾ ਜੰਡੀਆਂ ਨੂੰ ਸਕਾਰਪੀ ਗੱਡੀ ਨਾਲ ਸਨਮਾਨਿਤ ਕੀਤਾ, ਛਰਨੇ ਡੱਗੋ ਰੋਮਾਣੇ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ ਜੀ, ਵਿੱਕੀ ਹੀਰਕੇ ਕਲਾਂ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਬੁਲਾਰੇ ਸੀ ਇੱਥੇ ਅਮਨ ਲੋਪੋ, ਅਮਰੀਕ ਖੋਸਾ ਕੋਟਲਾ, ਸੰਧੂ ਭਰਾ, ਜਸ਼ਨ ਮਹਿਲਾ। ਸਤਿ ਸ੍ਰੀ ਅਕਾਲ ਬਾਈ ਗੁਰਨੈਬ ਜੀ, ਅੱਜ ਸਿਮੇ ਪਿੰਡ ਟੂਰਨਾਮੈਂਟ ਹੀ ਹੈ, ਚੱਲੀਏ ਬਾਈ? ਰਿਜ਼ਲਟ ਬੋਲਣ ਤੋਂ ਬਾਅਦ ਗੱਲ ਕਰ ਲਿਓ। ਓਕੇ ਬਾਈ ਜੀ, ਓਕੇ। ਪਿੰਡ ਮਾਂ ਦੇਵੀ, ਜ਼ਿਲ੍ਹਾ ਮਲੇਰਕੋਟਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਮੌਲੀ ਸਾਢੇ ਪੰਦਰਾਂ ਨੰਬਰ ਫਸਟ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਾਬਾ ਗਾਜੀ ਦਾਸ ਧਨੌਰੀ ਦਸ ਨੰਬਰ ਸੈਕਿੰਡ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੋਪੀ ਮੌਲੀ, ਛੇ ਰੇਡ ਛੇ ਨੰਬਰ। ਬੈਸਟ ਜਾਫੀ ਰਿਹਾ ਜੀ ਗੋਗੀ ਬਰੇਟਾ, ਚਾਰ ਟੱਚ ਤਿੰਨ ਜੱਫੇ। ਬੈਸਟ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਨਗਦ ਸੀਗਾ ਜੀ। ਪਿੰਡ ਕਲੌਦੀ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਢੰਡੋਲੀ ਖੁਰਦ ਚੌਦਾਂ ਨੰਬਰ ਫਸਟ, ਪਚਾਸੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਸੇਖੂਵਾਸ ਸਾਢੇ ਚਾਰ ਨੰਬਰ ਸੈਕਿੰਡ, ਪੈਂਹਠ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਤੂਫਾਨ ਢੰਡੋਲੀ, ਛੇ ਰੇਡ ਪੰਜ ਨੰਬਰ, ਵਿੱਕੀ ਕਪਿਆਲ ਜੁਆਇੰਟ ਰਿਹਾ ਜੀ। ਬੈਸਟ ਜਾਫੀ ਰਿਹਾ ਜੀ ਮੱਟੂ ਢੰਡੋਲੀ, ਪੰਜ ਟੱਚ ਤਿੰਨ ਜੱਫੇ। ਬੈਸਟਾਂ ਨੂੰ ਬਾਰਾਂ ਬਾਰਾਂ ਹਜ਼ਾਰ ਰੁਪਏ ਨਗਦ ਸੀਗੇ ਜੀ। ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਵਜਨੀ ਕਬੱਡੀ ਪਚੱਤਰ ਕਿਲੋ। ਪਿੰਡ ਦਵਾਨੇ ਵੀਹ ਨੰਬਰ ਫਸਟ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਰਾਮਪੁਰਾ ਸਾਢੇ ਸੋਲਾਂ ਨੰਬਰ ਸੈਕਿੰਡ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੀਪਾ ਡੱਗੋ ਰਮਾਣਾ, ਬਾਰਾਂ ਰੇਡ ਸੱਤ ਨੰਬਰ ਰਾਮਪੁਰੇ ਵੱਲੋਂ ਤੇ ਬੈਸਟ ਜਾਫੀ ਰਿਹਾ ਅਮਰੀਕ ਰਾਮਪੁਰਾ, ਨੌ ਟੱਚ ਛੇ ਜੱਫੇ। ਸੰਦੀਪ ਬਾਜਾਖਾਨਾ ਦਵਾਨੇ ਵੱਲੋਂ ਖੇਡ ਰਿਹਾ ਸੀ, ਦਸ ਟੱਚ ਪੰਜ ਜੱਫੇ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀ ਕੁਲਵੀਰ ਸਮਾਓ, ਗੁਰਪੇਰ ਅਤਲਾ। ਪਿੰਡ ਪ੍ਰਿੰਗੜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਇੱਥੇ ਪਲੇਅਰ ਪੈਸੇ ਲੈ ਕੇ ਗਏ ਨਹੀਂ। ਟੀਮ ਕਬੱਡੀ ਕਲੱਬ ਉੱਚਾ ਬੇਟ ਮਹਿਮਦਵਾਲ ਬੱਤੀ ਨੰਬਰ ਫਸਟ, ਇੱਕ ਲੱਖ ਵੀਹ ਹਜ਼ਾਰ ਰੁਪਏ ਨਗਦ। ਟੀਮ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ ਸਾਢੇ ਪੱਚੀ ਨੰਬਰ ਸੈਕਿੰਡ, ਇੱਕ ਲੱਖ ਰੁਪਏ ਨਗਦ ਪਲੱਸ ਕੱਪ।
ਪ੍ਰਬੰਧਕ ਕਮੇਟੀ ਨੇ ਪੈਸੇ ਦੇ ਦਿੱਤੇ ਪਰ ਦੁਖੀ ਬਹੁਤ ਸੀ। ਬੁਲਾਰੇ ਰੁਪਿੰਦਰ ਜਲਾਲ ਇੱਥੇ ਸੀਗੇ। ਪਿੰਡ ਪੈਰੋਂ, ਜ਼ਿਲ੍ਹਾ ਮਾਨਸਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਰੋੜੀ ਗੋਂਸਪੁਰੀ ਸਾਢੇ ਬਾਰਾਂ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਬਣਾ ਵਾਲੀ ਸੱਤ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੋਰੀ ਰੋੜੀ, ਅੱਠ ਰੇਡਾਂ ਅੱਠ ਨੰਬਰ। ਬੈਸਟ ਜਾਫੀ ਰਿਹਾ ਰਿੰਕੂ ਰੋੜੀ, ਸੱਤ ਟੱਚ ਚਾਰ ਜੱਫੇ। ਬੈਸਟਾਂ ਨੂੰ ਸੀਗੇ ਫਰਿੱਜ ਜੀ ਇੱਥੇ। ਤੇ ਬੁਲਾਰੇ ਸੀਗੇ ਕਾਲਾ ਰੂੜੇ ਕੇ, ਲਵੀ ਗੁੜੀ ਸੰਗਰ, ਦੀਪ ਨਥੇਹਾ। ਪਿੰਡ ਹਰਨਾਮਪੁਰ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਕੜਿਆਣਾ ਦਸ ਨੰਬਰ ਫਸਟ, ਇਕਾਹਠ ਹਜ਼ਾਰ ਨਗਦ ਪਲੱਸ ਕੱਪ। ਪਿੰਡ ਗੜੀ ਤਰਖਾਣਾ ਸਾਢੇ ਚਾਰ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੱਤੀ ਜਰਗੜੀ, ਸੱਤ ਰੇਡਾਂ ਸੱਤ ਨੰਬਰ। ਬੈਸਟ ਜਾਫੀ ਰਿਹਾ ਗੋਪੀ ਕੜਿਆਣਾ, ਚਾਰ ਟੱਚ ਤਿੰਨ ਜੱਫੇ। ਬੈਸਟ ਨੂੰ ਐਲਈਡੀ ਸੀ। ਗੋਪੀ ਦੋ ਟੂਰਨਾਮੈਂਟਾਂ ਉੱਤੇ ਦੋ ਐਲਈਡੀ ਦਾ ਜੇਤੂ ਬਣਿਆ ਜੀ। ਬੁਲਾਰੇ ਲੱਖਾ ਕੰਦਵਾਲਾ, ਮੋਨੂ ਲਲਤੀ ਲਲਤੋਂ, ਕੁਲਦੀਪ ਢੈਪਈ। ਬਾਈ ਕੋਚ ਜੀ, ਸੀਰਾ ਸਰਪੰਚ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਾਈਵ ਦੇਖ ਰਹੇ ਹੋ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਪਿੰਡ ਦੌਲਤਪੁਰ ਨੀਮਾ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਡਗਰੂ ਸਾਢੇ ਬਾਰਾਂ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਸਾਫੂ ਵਾਲਾ ਸੱਤ ਨੰਬਰ ਸੈਕਿੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਰੇਸ਼ਮ ਸਲੀਨਾ, ਅੱਠ ਰੇਡ ਅੱਠ ਨੰਬਰ। ਬੈਸਟ ਜਾਫੀ ਰਿਹਾ ਜੀ ਸ਼ੇਰੂ ਡਗਰੂ, ਇੱਕ ਟੱਚ ਇੱਕ ਜੱਫਾ। ਫੂਲਾ ਸ਼ੂਸ਼ਕ ਜੁਆਇੰਟ, ਦੋ ਟੱਚ ਇੱਕ ਜੱਫਾ। ਬੈਸਟਨ ਪੱਚੀ ਪੱਚੀ ਹਜ਼ਾਰ ਰੁਪਏ ਨਗਦ ਸੀਗੇ ਜੀ। ਇੱਥੇ ਬੁਲਾਰੇ ਸੀਗੇ ਸੁਖਰਾਜ ਸਿੰਘ ਜੀ ਰੋਡੇ, ਬੂਟਾ ਉਮਰੀਆ। ਪਿੰਡ ਚਹੂੜ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਆਲ ਓਪਨ ਟੀਮ ਸਾਬੀ ਕਬੱਡੀ ਕਲੱਬ ਮੱਲੀਆਂ ਸਾਢੇ ਚੌਵੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਦੁਆਬਾ ਵਰੀਅਸ ਕਬੱਡੀ ਕਲੱਬ ਸੁਰਖਪੁਰ ਉੱਨੀ ਨੰਬਰ ਸੈਕਿੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਰਮਨ ਮੱਲੀਆਂ, ਬਾਰਾਂ ਰੇਡਾਂ ਬਾਰਾਂ ਨੰਬਰ। ਬੈਸਟ ਜਾਫੀ ਰਿਹਾ ਜੀ ਪਿੰਦੂ ਸੀਚੇਵਾਲ, ਛੇ ਟੱਚ ਦੋ ਜੱਫੇ। ਬੈਸਟਾਂ ਨੂੰ ਮੋਟਰਸਾਈਕਲ ਸੀਗੇ ਜੀ। ਇੱਥੇ ਬੁਲਾਰੇ ਸੀ ਸਤਪਾਲ ਮਾਹੀ, ਇਕਬਾਲ ਗਾਲਬ ਅਤੇ ਗੁਰੀ ਖੰਨਾ। ਪਿੰਡ ਦਿਆਲਪੁਰਾ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦੇ final result all open team youth kabaddi club Chardi Kala kabaddi club Jalandhar plus Pattar Kalan ਸਾਢੇ ਛੱਤੀ ਨੰਬਰ ਫਸਟ, ਦੋ ਲੱਖ ਰੁਪਏ ਨਗਦ plus cup. Team Sandeep Nangal Ambian plus Gaggi Lopo kabaddi club Malwa ਛੱਬੀ ਨੰਬਰ ਸੈਕਿੰਡ, ਡੇਢ ਲੱਖ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਹਰਮਨ ਬੁਲਟ ਖੀਰਾਂ ਵਾਲ, ਸੋਲਾਂ ਰੇਡਾਂ ਸੋਲਾਂ ਨੰਬਰ ਤੇ ਜੁਆਇੰਟ ਰਿਹਾ ਨਾਲ ਗੁਰਲਾਲ ਸੋਲ, ਪੰਦਰਾਂ ਰੇਡਾਂ ਪੰਦਰਾਂ ਨੰਬਰ ਪੱਤੜ ਕਲਾਂ ਵੱਲੋਂ। ਤੇ ਬੈਸਟ ਜਾਫੀ ਰਿਹਾ ਜੀ ਛੋਟਾ ਟਾਰਜਨ ਕਿਸ਼ਨਗੜ੍ਹ, ਦਸ ਟੱਚ ਤਿੰਨ ਜੱਫੇ ਪੱਤੜ ਕਲਾਂ ਵੱਲੋਂ। ਬੈਸਟਾਂ ਨੂੰ ਆਲਟੋ ਕਾਰਾਂ ਸੀਗੀਆਂ ਜੀ। ਇੱਥੇ ਸਨਮਾਨ ਹੋਇਆ ਜੀ, ਸ਼ਾਕਾ ਦਿਆਲਪੁਰੇ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ, ਮਣੀ ਦਿਆਲਪੁਰ ਨੂੰ ਸੋਨੇ ਦੀ ਰਿੰਗ ਨਾਲ ਸਨਮਾਨਿਤ ਕੀਤਾ ਗਿਆ ਜੀ, ਸ਼ੇਰੂ ਦਿਆਲਪੁਰੇ ਨੂੰ ਇੱਕੀ ਹਜ਼ਾਰ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ ਜੀ ਤੇ ਹੋਰ ਵੀ ਛੋਟੇ ਵੱਡੇ ਸਨਮਾਨ ਹੋਏ।
ਇੱਥੇ ਬੁਲਾਰੇ ਸੀ ਆਲਮਗੀਰ, ਲੱਖੀ ਲਹਿਰਾ ਮੁਹੱਬਤ, ਮੱਖਣ ਅਲੀ, ਅਲੀ ਪੱਤੜ ਤੇ ਰੰਧਾਵਾ। ਇਹ ਸੀਗੇ ਜੀ ਬਾਈ ਮਾਰਚ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜਲਟ, ਜੋ ਕਿ ਬਾਈ ਗੁਰਨੈਬ ਸਿੰਘ ਜੀ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਕੱਲੇ-ਕੱਲੇ ਪੁਆਇੰਟ ਨੂੰ ਬਰੀਕੀ ਨਾਲ ਲਿਖ ਕੇ ਪਰੋਇਆ ਗਿਆ। ਜੇਕਰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਆਪ ਜੀ ਨੂੰ ਚੰਗੀ ਲੱਗਦੀ ਹੈ ਕਬੱਡੀ ਕੱਪਾਂ ਦੀ, ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਤੁਹਾਨੂੰ ਵਧੇਰੇ ਜਾਣਕਾਰੀਆਂ ਮਿਲਿਆ ਕਰਨਗੀਆਂ ਜੀ। ਸਾਰੀ ਅਪਡੇਟ ਦਿਆ ਕਰਾਂਗੇ ਜੀ ਤੁਹਾਨੂੰ ਕੱਪਾਂ ਦੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਇੱਥੋਂ ਤੱਕ ਹੀ ਸਮਾਪਤੀ ਕਰਦੇ ਹਾਂ ਜੀ, ਕੱਲ੍ਹ ਨੂੰ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।